ਸਤਿ ਸ੍ਰੀ ਅਕਾਲ ਜੀ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਸ਼ਹੀਦੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ ਤੇ ਸਿੱਖਾਂ ਦੇ ਪਹਿਲੇ ਸਿੱਖ ਸ਼ਹੀਦ ਹੋਏ ਨੇ ਭਾਈ ਤਾਰੂ ਪੋਪਟ ਜੀ ਤੇ ਭਾਈ ਰੁਕਨਦੀਨ ਜੀ। ਭਾਈ ਰੁਕਨਦੀਨ ਜੀ ਜਦੋਂ ਕਾਬਾ ਗੁਰੂ ਨਾਨਕ ਦੇਵ ਜੀ ਨੇ ਫਿਰਾਇਆ ਮੱਕੇ ਜਾ ਕੇ, ਤੇ ਉੱਥੇ ਗੁਰੂ ਨਾਨਕ ਦੇਵ ਜੀ ਦੇ ਸਿੱਖ ਬਣ ਗਏ। ਜਦੋਂ ਉਸ ਸਮੇਂ ਦੇ ਉੱਥੋਂ ਦੇ ਹਾਕਮਾਂ ਨੂੰ ਪਤਾ ਲੱਗਾ ਵੀ ਰੁਕਨਦੀਨ ਕਾਫਰ ਹੋ ਕੇ ਸਿੱਖ ਬਣ ਗਿਆ ਹੈ, ਤਾਂ ਉਹ ਇਹਦੇ ਤੇ ਮੌਤ ਦਾ ਫਤਵਾ ਲਾਉਂਦੇ ਵੀ ਜਾਂ ਤਾਂ ਤੂੰ ਇਸਲਾਮ ਦੁਬਾਰਾ ਕਬੂਲ ਕਰ ਲਾ ਤੇ ਗੁਰੂ ਨਾਨਕ ਦੇਵ ਜੀ ਨੂੰ ਛੱਡ ਦੇ, ਤੇ ਜਾਂ ਫਿਰ ਮੌਤ ਲਈ ਤਿਆਰ ਹੋ ਜਾ। ਤੇ ਉਹਨੇ ਫਿਰ ਖੁਸ਼ੀ-ਖੁਸ਼ੀ ਸ਼ਹੀਦੀ ਦਿੱਤੀ ਸੀ। ਇੱਕ ਸੀ ਭਾਈ ਤਾਰੂ ਪੋਪਟ ਜੀ। ਗੁਰੂ ਨਾਨਕ ਦੇਵ ਜੀ ਨੇ ਉਹਨੂੰ ਉਪਦੇਸ਼ ਦਿੱਤਾ ਸੀ ਵੀ ਹਮੇਸ਼ਾ ਕਿਸੇ ਦਾ ਭਲਾ ਕਰਨਾ ਹੈ ਤੇ ਬਲਦੀ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਨੀ ਹੈ। ਜਦੋਂ ਬਾਬਰ ਭਾਰਤ ਦੇ ਨੂੰ ਲੁੱਟਣ ਆਉਂਦਾ ਹੈ ਤਾਂ ਉਹਦੇ ਸ਼ਹਿਰ ਦੇ ਵਿੱਚ ਵੀ ਪਹੁੰਚਦਾ ਤੇ ਲੁੱਟ ਕੇ ਘਰਾਂ ਨੂੰ ਅੱਗ ਲਾ ਦਿੰਦਾ ਹੈ। ਤਾਂ ਭਾਈ ਤਾਰੂ ਪੋਪਟ ਫਿਰ ਬਾਲਟੀ ਲੈ ਕੇ ਉਹਦੇ ਅੱਗ ਤੇ ਪਾਣੀ ਪਾਉਣ ਲੱਗ ਜਾਂਦੇ ਤੇ ਬਾਬਰ ਦੇ ਸੈਨਿਕ ਰੋਕਦੇ ਆ ਵੀ ਤੂੰ ਇਹ ਪਾਣੀ ਨਾ ਪਾ, ਨਹੀਂ ਤਾਂ ਤੈਨੂੰ ਅੱਗ ਦੇ ਵਿੱਚ ਸੱਟ ਕੇ ਸਾੜ ਦਿਆਂਗੇ। ਜਦੋਂ ਤਾਰੂ ਪੋਪਟ ਨਹੀਂ ਰੁਕਦਾ, ਉਹ ਕਹਿੰਦਾ ਮੈਨੂੰ ਤਾਂ ਗੁਰੂ ਜੀ ਦਾ ਹੁਕਮ ਹੈ, ਤਾਂ ਫਿਰ ਤਾਰੂ ਪੋਪਟ ਨੂੰ ਚੱਕ ਕੇ ਅੱਗ ਦੇ ਵਿੱਚ ਸੱਟ ਕੇ ਸਾੜ ਦਿੱਤਾ ਜਾਂਦਾ ਹੈ। ਇੱਥੋਂ ਸ਼ਹੀਦੀਆਂ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ। ਤਾਂ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀਆਂ ਤੋਂ ਵੀ ਉੱਪਰ ਸ਼ਹਾਦਤ ਦਾ ਸਿਲਸਿਲਾ ਸ਼ੁਰੂ ਕਰਤਾ। ਤੇ ਗੁਰੂ ਅਰਜਨ ਦੇਵ ਜੀ ਨੂੰ ਜਦੋਂ ਗੁਰਤਾ ਗੱਦੀ ਮਿਲਦੀ ਤਾਂ ਪ੍ਰਿਥੀ ਚੰਦ ਵੀ, ਜੋ ਸਕਾ ਭਰਾ ਹੁੰਦਾ ਹੈ, ਗੁਰੂ ਅਰਜਨ ਦੇਵ ਜੀ ਨਾਲ ਈਰਖਾ ਕਰਦਾ ਹੈ। ਉਧਰ ਚੰਦੂ ਆਪਦੀ ਧੀ ਦੇ ਰਿਸ਼ਤੇ ਵਾਸਤੇ ਪੰਡਤਾਂ ਨੂੰ ਆਖਿਆ ਹੁੰਦਾ ਹੈ, ਬ੍ਰਾਹਮਣਾਂ ਨੂੰ ਆਖਿਆ ਹੁੰਦਾ, ਤੇ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਸ਼ਤਾ ਕਰ ਜਾਂਦੇ ਆ। ਪਰ ਜਦੋਂ ਚੰਦੂ ਨੂੰ ਪਤਾ ਲੱਗਦਾ, ਉਹ ਕਹਿੰਦਾ ਵੀ ਤੁਸੀਂ ਮੋਰੀ ਦੀ ਇੱਟ ਚੁਬਾਰੇ ਨੂੰ ਲਾ ਤੀ ਏ, ਤੇ ਉੱਥੇ ਸਿੱਖ ਵੀ ਕੋਲ ਖੜ੍ਹੇ ਹੁੰਦੇ ਆ। ਉਹ ਆ ਕੇ ਗੁਰੂ ਅਰਜਨ ਦੇਵ ਜੀ ਨੂੰ ਦੱਸਦੇ ਆ ਵੀ ਚੰਦੂ ਤਾਂ ਗੁਰੂ ਘਰ ਦਾ ਦੋਖੀ ਹੈ, ਉਹਨੇ ਗੁਰੂ ਘਰ ਦੀ ਮਰਿਆਦਾ ਨੂੰ, ਸ਼ਾਨ ਨੂੰ ਆਹ ਕਹਿ ਕੇ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਏ, ਤੇ ਤੁਸੀਂ ਚੰਦੂ ਦੀ ਕੁੜੀ ਦਾ ਰਿਸ਼ਤਾ ਛੱਡ ਦਿਓ। ਤਾਂ ਗੁਰੂ ਅਰਜਨ ਦੇਵ ਜੀ ਉਹ ਰਿਸ਼ਤੇ ਤੋਂ ਇਨਕਾਰ ਕਰ ਦਿੰਦੇ। ਇਸ ਕਰਕੇ ਚੰਦੂ ਵੀ ਗੁਰੂ ਘਰ ਦਾ ਹੁਣ ਦੋਖੀ ਬਣ ਜਾਂਦਾ ਹੈ, ਤੇ ਜਦੋਂ ਕਿ ਉਹਦੀ ਸਰਕਾਰੀ ਦਰਬਾਰੇ ਜਹਾਂਗੀਰ ਨਾਲ ਚੰਗੀ ਬਹਿਣੀ ਉੱਠਣੀ ਸੀ। ਤੇ ਇਹ ਫਿਰ ਪ੍ਰਿਥੀ ਚੰਦ ਤੇ ਚੰਦੂ ਦੋਵੇਂ ਰਲ ਕੇ ਸੁਲੀ ਖਾਨ ਤੇ ਸੁਲਫੀ ਖਾਨ ਨੂੰ ਚੜ੍ਹਾ ਦਿੰਦੇ ਆ ਵੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿਓ, ਮਾਰ ਦਿਓ। ਇਹ ਆਪਦੀ ਸੈਨਾ ਲੈ ਕੇ ਆਉਂਦੇ ਆ ਤੇ ਸੁਲੀ ਖਾਨ ਉਸ ਰਾਤ ਰੁਕਦਾ ਹੈ ਪ੍ਰਿਥੀ ਚੰਦ ਕੋਲੇ, ਤੇ ਉਹ ਜਦੋਂ ਘੋੜੇ ਤੇ ਘੁੰਮਣ ਫਿਰਨ ਜਾਂਦਾ ਹੈ ਤਾਂ ਘੋੜਾ ਸੁਲੀ ਖਾਨ ਦੇ ਸਮੇਤ ਹੀ ਭੱਠੇ ਦੇ ਵਿੱਚ ਡਿੱਗ ਪੈਂਦਾ ਹੈ। ਇੱਕਦਮ ਕੋਈ ਪੰਛੀ ਆਵਾਜ਼ ਆਉਂਦੀ ਏ ਤੇ ਘੋੜਾ ਡਰ ਕੇ ਆਵੇ ਦੇ ਵਿੱਚ ਡਿੱਗ ਪੈਂਦਾ। ਸੁਲੀ ਖਾਨ ਉੱਥੇ ਮਰ ਜਾਂਦਾ ਹੈ ਤੇ ਸੁਲਫੀ ਖਾਨ ਦੇ ਪੇਟ ਦੇ ਵਿੱਚ ਇੰਨਾ ਦਰਦ ਹੁੰਦਾ ਕਿ ਉਹ ਦਰਦ ਨਾਲ ਹੀ ਮਰ ਜਾਂਦਾ ਹੈ। ਉਧਰ ਉਸ ਸਮੇਂ ਦਾ ਜੋ ਅਕਬਰ ਦਾ ਵਜ਼ੀਰ ਹੁੰਦਾ ਹੈ ਬੀਰਬਲ, ਉਹ ਵੀ ਗੁਰੂ ਘਰ ਦਾ ਦੋਖੀ ਬਣ ਜਾਂਦਾ ਹੈ। ਚੰਦੂ ਉਹਦੇ ਵੀ ਕੰਨ ਭਰਦਾ ਹੈ। ਤਾਂ ਉਹ ਵੀ ਜਦੋਂ ਅਫਗਾਨਿਸਤਾਨ ਨੂੰ ਜਾਂਦਾ ਤੇ ਗੁਰੂ ਅਰਜਨ ਦੇਵ ਜੀ ਨੂੰ ਕਹਿ ਕੇ ਜਾਂਦਾ ਵੀ ਆਪਦੀ ਝੂਠ ਦੀ ਦੁਕਾਨ ਬੰਦ ਕਰ ਲਓ, ਮੇਰੇ ਵਾਪਸ ਆਉਣ ਤੱਕ ਇਹ ਕੰਮ ਬੰਦ ਚਾਹੀਦਾ। ਪਰ ਉਹ ਉੱਥੇ ਹੀ ਪੂਰਾ ਹੋ ਜਾਂਦਾ ਹੈ ਤੇ ਉਹ ਵਾਪਸ ਨਹੀਂ ਆਉਂਦਾ। ਫਿਰ ਗੁਰੂ ਅਰਜਨ ਦੇਵ ਜੀ ਨੇ ਸਿੱਖੀ ਦਾ ਬੜਾ ਪ੍ਰਚਾਰ ਕੀਤਾ ਤੇ ਕਈ ਨਗਰ ਵਸਾ ਤੇ ਸੀ। ਕਰਤਾਰਪੁਰ ਹੋ ਗਿਆ, ਅੰਮ੍ਰਿਤਸਰ ਦਰਬਾਰ ਸਾਹਿਬ ਹੋ ਗਿਆ, ਦਰਬਾਰ ਸਾਹਿਬ ਤਰਨਤਾਰਨ ਹੋ ਗਿਆ, ਹਰਗੋਬਿੰਦਪੁਰ ਹੋ ਗਿਆ, ਛੇਹਰਟਾ ਹੋ ਗਿਆ। ਤੇ ਸਿੱਖੀ ਦਾ ਪ੍ਰਚਾਰ ਬੜੇ ਜ਼ੋਰਾਂ ਸ਼ੋਰਾਂ ਤੇ ਸੀ। ਉਧਰ ਸਖੀ ਸਰਵਰ ਆਪਦੇ ਧਰਮ ਦਾ ਪ੍ਰਚਾਰ ਕਰ ਰਹੇ ਸੀ, ਪਰ ਜਿੰਨੇ ਕੁ ਉਹ ਹੋਰ ਕੌਮਾਂ ਦੇ ਲੋਕਾਂ ਨੂੰ ਸਖੀ ਸਰਵਰ ਨਾਲ ਜੋੜਦੇ ਸੀ, ਓਨੇ ਉਹਨਾਂ ਦੇ ਸਿੱਖ, ਉਹਨਾਂ ਦੇ ਚੇਲੇ ਗੁਰੂ ਘਰ ਨਾਲ ਜੁੜ ਰਹੇ ਸੀ। ਉਸ ਸਮੇਂ ਦਾ ਇੱਕ ਬੜਾ ਤਗੜਾ ਸਖੀ ਸਰਵਰ ਪੀਰ ਹੋਇਆ ਭਾਈ ਮੰਝ ਜੀ। ਜਦੋਂ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਆਉਂਦਾ ਤਾਂ ਗੁਰੂ ਦਾ ਸਿੱਖ ਬਣ ਜਾਂਦਾ। ਇਸ ਗੱਲ ਤੋਂ ਫਿਰ ਜਿਵੇਂ ਸ਼ੇਖ ਫੱਤਾ ਹੋ ਗਿਆ, ਸ਼ੇਖ ਅਹਿਮਦ ਸਰਹੰਦੀ ਹੋ ਗਿਆ ਤੇ ਹੋਰ ਜਿਹੜੇ ਸਖੀ ਸਰਵਰ ਪੀਰ ਸੀ, ਉਹ ਵੀ ਗੁਰੂ ਅਰਜਨ ਦੇਵ ਜੀ ਦੇ ਦੋਖੀ ਬਣ ਜਾਂਦੇ ਆ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਖਤਮ ਕਰਵਾਈਏ। ਉਹ ਜਹਾਂਗੀਰ ਦੇ ਕੰਨ ਭਰਨੇ ਸ਼ੁਰੂ ਕਰ ਦਿੰਦੇ ਆ। ਉਧਰ ਜਹਾਂਗੀਰ ਦਾ ਪੁੱਤਰ ਖੁਸਰੋ ਬਗਾਵਤ ਕਰ ਦਿੰਦਾ ਹੈ ਤੇ ਬਗਾਵਤ ਕਰਨ ਸਮੇਂ ਉਹ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਵੀ ਆਉਂਦਾ ਹੈ। ਤਾਂ ਗੁਰੂ ਅਰਜਨ ਦੇਵ ਜੀ ਦੇ ਦਰ ਤੇ ਆ ਕੇ ਉਹ ਲੰਗਰ ਵੀ ਛਕਦਾ ਤੇ 5000 ਰੁਪਈਆ ਗੁਰੂ ਜੀ ਉਹਨੂੰ ਮਦਦ ਵਾਸਤੇ ਵੀ ਦਿੰਦੇ ਆ। ਪਰ ਖੁਸਰੋ ਫੜਿਆ ਜਾਂਦਾ, ਉਹਦੀ ਬਗਾਵਤ ਨੂੰ ਜਹਾਂਗੀਰ ਦੁਆਰਾ ਕੁਚਲ ਦਿੱਤਾ ਜਾਂਦਾ ਹੈ। ਤਾਂ ਕੱਚ ਨੂੰ ਤੱਤਾ ਕਰਕੇ ਉਹਦੀਆਂ ਅੱਖਾਂ ਦੇ ਵਿੱਚ ਪਾ ਕੇ ਉਹਨੂੰ ਅੰਨ੍ਹਾ ਕਰ ਦਿੱਤਾ ਜਾਂਦਾ ਜਹਾਂਗੀਰ ਦੁਆਰਾ ਆਪਦੇ ਪੁੱਤਰ ਖੁਸਰੋ ਨੂੰ ਹੀ। ਫਿਰ ਸ਼ੇਖ ਅਹਿਮਦ ਸਰਹੰਦੀ ਦੇ ਮਨ ਦੇ ਵਿੱਚ ਵਿਚਾਰ ਆਉਂਦਾ ਹੈ ਤੇ ਉਹ ਜਹਾਂਗੀਰ ਦੇ ਕੰਨ ਭਰਦਾ ਹੈ ਵੀ ਗੁਰੂ ਅਰਜਨ ਦੇਵ ਜੀ ਨੇ ਤੇਰੇ ਪੁੱਤਰ ਖੁਸਰੋ ਨੂੰ ਬਗਾਵਤ ਕਰਨ ਵਾਸਤੇ ਉਕਸਾਇਆ ਤੇ ਉਹਨੂੰ ਪਨਾਹ ਵੀ ਦਿੱਤੀ ਤੇ ਉਹਨੂੰ 5000 ਰੁਪਈਆ ਵੀ ਦਿੱਤਾ, ਇਸ ਕਰਕੇ ਤੂੰ ਗੁਰੂ ਅਰਜਨ ਦੇਵ ਜੀ ਨੂੰ ਵੀ ਗ੍ਰਿਫਤਾਰ ਕਰ। ਤਾਂ ਗੁਰੂ ਅਰਜਨ ਦੇਵ ਜੀ ਨੂੰ ਗ੍ਰਿਫਤਾਰੀ ਦਾ ਹੁਕਮ ਦਿੱਤਾ ਜਾਂਦਾ ਹੈ। ਤਾਂ ਗੁਰੂ ਅਰਜਨ ਦੇਵ ਜੀ ਆਪ ਖੁਸ਼ੀ-ਖੁਸ਼ੀ ਆ ਕੇ ਲਾਹੌਰ ਦੇ ਵਿੱਚ ਗ੍ਰਿਫਤਾਰੀ ਦਿੰਦੇ। ਉਸ ਤੋਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਆਉਂਦੇ ਨੇ। ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਅਸੀਂ ਮੁੜ ਕੇ ਨਹੀਂ ਆਉਣਾ ਤੇ ਸ਼ਹਾਦਤ ਦੇ ਕੇ ਹੀ ਸਾਨੂੰ ਆਉਣਾ ਪੈਣਾ, ਸ਼ਹਾਦਤ ਦੇਵਾਂਗੇ ਅਸੀਂ, ਵੀ ਵਾਪਸ ਨਹੀਂ ਆਇਆ ਜਾਣਾ।
ਫਿਰ جدوں ਜਹਾਂਗੀਰ ਦੇ ਦਰਬਾਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਪੇਸ਼ ਕੀਤਾ ਜਾਂਦਾ ਹੈ ਤਾਂ ਜਹਾਂਗੀਰ ਕਹਿੰਦਾ ਹੈ ਵੀ ਤੂੰ ਪੈਗੰਬਰ ਹੈ ਹਿੰਦੂਆਂ ਦਾ, ਤੂੰ ਆਪਦੇ ਧਰਮ ਦਾ ਪੈਗੰਬਰ ਹੈ, ਤੂੰ ਕੋਈ ਕਰਾਮਾਤ ਵਿਖਾ ਦੇ ਮੈਨੂੰ ਤੇ ਮੈਂ ਤੈਨੂੰ ਛੱਡ ਦਿਆਂਗਾ। ਤਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਕਰਾਮਾਤ ਕਹਿਰ ਦਾ ਨਾਂ ਹੈ, ਰੱਬ ਦੇ ਪਿਆਰੇ ਜੋ ਪਰਮਾਤਮਾ ਨੇ ਉਹਨਾਂ ਨੂੰ ਕਰਾਮਾਤਾਂ ਦਿੱਤੀਆਂ ਹੁੰਦੀਆਂ, ਦਾਤਾਂ ਦਿੱਤੀਆਂ ਹੁੰਦੀਆਂ, ਕਦੀ ਵੀ ਉਹਦਾ ਉਪਯੋਗ ਨਹੀਂ ਕਰਦੇ, ਉਹਦਾ ਦਿਖਾਵਾ ਨਹੀਂ ਕਰਦੇ, ਇਸ ਕਰਕੇ ਮੈਂ ਕਰਾਮਾਤ ਨਹੀਂ ਦਿਖਾਵਾਂਗਾ। ਫਿਰ ਜਹਾਂਗੀਰ ਕਹਿੰਦਾ ਹੈ, ਤੈਨੂੰ 2 ਲੱਖ ਰੁਪਈਆ ਜੁਰਮਾਨਾ ਲਾਇਆ ਜਾਂਦਾ, ਉਹ ਭਰ ਦੇ। ਤਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਮੇਰੇ ਕੋਲ ਜੋ ਪੈਸਾ ਹੈ ਗੁਰੂ ਘਰ ਦਾ, ਸੰਗਤ ਦਾ ਹੈ, ਬਾਬੇ ਨਾਨਕ ਦੇਵ ਦੇ ਦਰ ਦਾ ਹੈ, ਤੇ ਇਹਦੇ ਵਿੱਚੋਂ ਮੈਂ ਇੱਕ ਪੈਸਾ ਵੀ ਤੈਨੂੰ ਨਹੀਂ ਦੇਣਾ। ਬਾਕੀ ਈਨ ਤਾਂ ਅਸੀਂ ਮੰਨਦੇ ਨਹੀਂ, ਤੇ ਇਸ ਕਰਕੇ ਮੇਰੀ ਕੋਰੀ ਨਾਂਹ ਹੈ। ਫਿਰ ਜਹਾਂਗੀਰ ਕਹਿੰਦਾ ਹੈ ਵੀ ਜੋ ਤੁਸੀਂ ਆਦਿ ਗ੍ਰੰਥ ਲਿਖਿਆ ਹੈ, ਉਹਦੇ ਵਿੱਚ ਜੋ ਸਾਡਾ ਪੈਗੰਬਰ ਹੈ ਉਹਦੀ ਬਾਣੀ ਦਰਜ ਕਰ ਦਿਓ, ਉਹਦੀ ਸਿਫਤ ਲਿਖ ਦਿਓ। ਤਾਂ ਗੁਰੂ ਅਰਜਨ ਦੇਵ ਜੀ ਉਸ ਤੋਂ ਵੀ ਨਾਂਹ ਕਰ ਦਿੰਦੇ ਆ। ਫਿਰ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਜਾਂਦਾ ਵੀ ਜਾਂ ਫਿਰ ਹੁਣ ਤੂੰ ਇਸਲਾਮ ਕਬੂਲ ਕਰ ਲਾ ਤੇ ਜਾਂ ਤੈਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਜਾਵੇਗਾ। ਤਾਂ ਫਿਰ ਗੁਰੂ ਅਰਜਨ ਦੇਵ ਜੀ ਕਹਿੰਦੇ ਆ ਵੀ ਸਾਨੂੰ ਤੇਰਾ ਲਾਸਟ ਆਪਸ਼ਨ ਤਸੀਹੇ ਦੇ ਦੇ ਕੇ ਸ਼ਹੀਦ ਹੋਣ ਵਾਲਾ ਮਨਜ਼ੂਰ ਹੈ, ਅਸੀਂ ਸ਼ਹਾਦਤ ਦਿਆਂਗੇ, ਨਾ ਤਾਂ ਅਸੀਂ ਆਪਦਾ ਧਰਮ ਛੱਡੀਏ, ਨਾ ਤੇਰੀ ਈਨ ਮੰਨੀਏ, ਕਿਉਂਕਿ ਜੋ ਜਿਸ ਧਰਮ ਦੇ ਵਿੱਚ ਪੈਦਾ ਹੋਇਆ ਉਹਨੂੰ ਉਸੇ ਧਰਮ ਦੇ ਵਿੱਚ ਰਹਿਣਾ ਚਾਹੀਦਾ। ਅਸੀਂ ਬਾਬੇ ਨਾਨਕ ਦੇ ਸਿੱਖ ਹਾਂ ਤੇ ਸਿੱਖ ਹੀ ਰਹਾਂਗੇ। ਫਿਰ ਜਹਾਂਗੀਰ ਤਸੀਹੇ ਦੇ ਦੇ ਕੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਦਾ ਹੁਕਮ ਦੇ ਕੇ ਆਪ ਚਲਾ ਜਾਂਦਾ, ਕਿਉਂਕਿ ਉਹ ਡਰਦਾ ਹੁੰਦਾ ਹੈ ਵੀ ਕਿਤੇ ਕੋਈ ਪਰਮਾਤਮਾ ਵੱਲੋਂ ਮੇਰੇ ਨਾਲ ਮਾੜਾ ਨਾ ਹੋ ਜੇ, ਵੀ ਰੱਬ ਦੇ ਪੈਗੰਬਰ ਤੇ ਮੈਂ ਜ਼ੁਲਮ ਕਰਨ ਲੱਗਾ। ਪਰ ਉਹਦੇ ਕੰਨ ਹੀ ਇੰਨੇ ਜ਼ਿਆਦਾ ਭਰੇ ਹੋਏ ਸੀ। ਉਹ ਫਿਰ ਆਪਦੇ ਸੈਨਾਪਤੀ ਮੁਰਤਜ਼ਾ ਖਾਨ ਨੂੰ ਕਹਿੰਦਾ ਹੈ, ਉਹ ਵੀ ਬਹਾਨਾ ਬਣਾ ਕੇ ਚਲਾ ਜਾਂਦਾ ਹੈ ਤੇ ਡਿਊਟੀ ਲਾ ਦਿੰਦੇ ਆ ਚੰਦੂ ਦੀ। ਤੇ ਚੰਦੂ ਤਾਂ ਗੁਰੂ ਘਰ ਦਾ ਦੋਖੀ ਹੁੰਦਾ ਹੀ ਹੁੰਦਾ ਹੈ, ਤੇ ਉਹ ਕਹਿੰਦਾ ਵੀ ਮੈਂ ਗੁਰੂ ਅਰਜਨ ਦੇਵ ਜੀ ਨੂੰ ਇਹ ਸਜ਼ਾ ਦਿਆਂਗਾ। ਤੇ ਪਹਿਲੇ ਦਿਨ 3 ਦਿਨ ਭੁੱਖਾ ਰੱਖਿਆ ਜਾਂਦਾ, ਚੌਥੇ ਦਿਨ ਉਬਲਦੀ ਦੇਗ ਵਿੱਚ ਉਬਾਲਿਆ ਜਾਂਦਾ ਹੈ। ਲਾ ਲਓ ਵੀ ਹੱਡੀਆਂ ਨਾਲੋਂ ਸਰੀਰ ਵੱਖ ਹੋ ਗਿਆ ਸੀ, ਮਾਸ ਵੱਖ ਹੋ ਗਿਆ ਸੀ। ਕਿੱਡਾ ਦੁਖਦਾਈ ਪਲ ਹੋਵੇਗਾ, ਪਰ ਮੇਰੇ ਗੁਰੂ ਨੇ ਸੀ ਨਹੀਂ ਉਚਾਰੀ, ਮੁਖ ਤੋਂ ਉਫ ਨਹੀਂ ਕੀਤੀ। ਤੇ ਪਹਿਲੇ ਦਿਨ ਜਹਾਂਗੀਰ ਦਾ ਹੁਕਮ ਸੀ ਵੀ ਤਸੀਹੇ ਦੇਣੇ ਆ, ਪਰ ਗੁਰੂ ਨੂੰ ਸ਼ਹੀਦ ਨਹੀਂ ਕਰਨਾ, ਉਹਨੂੰ ਤਸੀਹੇ ਦੇ ਕੇ ਆਪਾਂ ਮਨਾਉਣਾ ਹੈ ਵੀ ਜੇ ਇਸਲਾਮ ਕਬੂਲ ਕਰ ਲਏ ਤਾਂ। ਉਸ ਤੋਂ ਬਾਅਦ ਫਿਰ ਗੁਰੂ ਅਰਜਨ ਦੇਵ ਜੀ ਨੂੰ ਦੇਗ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਵੀ ਤੁਸੀਂ ਸਾਡੇ ਪੈਗੰਬਰ ਬਣ ਜਾਓ, ਤੁਹਾਡੇ ਸਿੱਖ ਬੜੇ ਅਨੁਯਾਈ ਨੇ, ਉਹ ਵੀ ਸਾਡੇ ਇਸਲਾਮ 'ਚ ਆ ਜਾਣਗੇ ਤੇ ਤੁਹਾਨੂੰ ਫੌਜ ਵੀ ਦਿਆਂਗੇ, ਰੁਤਬਾ ਵੀ ਵੱਡਾ ਦਿਆਂਗੇ, ਸ਼ਾਹੀ ਦਰਬਾਰ ਦੇ ਵਿੱਚ ਤੁਹਾਡਾ ਆਉਣਾ ਜਾਣਾ ਹੋਵੇਗਾ ਤੇ ਸ਼ਾਹੀ ਪੈਗੰਬਰ ਦਾ ਰੁਤਬਾ ਦਿਆਂਗੇ, ਤੁਸੀਂ ਸਾਡੇ ਧਰਮ 'ਚ ਆ ਜਾਓ, ਤੇ ਨਹੀਂ ਤਾਂ ਫਿਰ ਕੱਲ੍ਹ ਨੂੰ ਤੁਹਾਨੂੰ ਤੱਤੀ ਤਵੀ ਤੇ ਬਿਠਾਇਆ ਜਾਵੇਗਾ, ਸੀਸ ਦੇ ਵਿੱਚ ਤੱਤੀ ਰੇਤਾ ਪਾ ਕੇ ਸ਼ਹੀਦ ਕੀਤਾ ਜਾਵੇਗਾ। ਤਾਂ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠ ਕੇ ਸੀਸ ਦੇ ਵਿੱਚ ਤੱਤੀ ਰੇਤਾ ਪਾਉਣੀ ਪ੍ਰਵਾਨ ਕਰਦੇ ਆ ਤੇ ਸ਼ਹਾਦਤ ਦਾ ਸਿਲਸਿਲਾ ਇੱਥੋਂ ਸ਼ੁਰੂ ਹੁੰਦਾ। ਅਗਲੇ ਦਿਨ ਫਿਰ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸੀਸ ਦੇ ਵਿੱਚ ਤੱਤੀ ਰੇਤ ਪਾ ਕੇ ਕਸ਼ਟ ਦਿੱਤੇ ਜਾਂਦੇ ਆ ਤੇ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੁੰਦੀ ਏ। ਨਾ ਤਾਂ ਉਹ ਝੁਕੇ, ਨਾ ਹੀ ਉਹ ਡੋਲੇ, ਨਾ ਹੀ ਉਹਨਾਂ ਨੇ ਕੋਈ ਹੋਰ ਧਰਮ ਅਡਾਪਟ ਕੀਤਾ। ਉਹਨਾਂ ਕਿਹਾ ਵੀ ਅਸੀਂ ਬਾਬੇ ਨਾਨਕ ਦੇ ਸਿੱਖ ਆਂ ਤੇ ਸਿੱਖੀ ਦੇ ਵਿੱਚ ਹੀ ਰਹਿਣਾ ਹੈ ਤੇ ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿਣਾ ਹੈ। ਤੇ ਗੁਰੂ ਅਰਜਨ ਦੇਵ ਜੀ ਨੇ ਫਿਰ ਰਾਜੀ ਖੁਸ਼ੀ ਆਪਦੀ ਸ਼ਹਾਦਤ ਦਿੱਤੀ ਤੇ ਆਪਦਾ ਸਿੱਖੀ ਧਰਮ ਨਹੀਂ ਹਾਰਿਆ।